ਹੈਲੋ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ Nav's Dream kitchen ਦੇ ਵਿੱਚ। ਅੱਜ ਆਪਾਂ ਤਿਆਰ ਕਰਾਂਗੇ ਘਰ ਵਿੱਚ ਵੇਸਣ ਤੇ ਆਟੇ ਵਾਲੇ ਬਹੁਤ ਹੀ ਟੇਸਟੀ ਪਰੌਂਠੇ। ਪਹਿਲਾਂ ਸਭ ਤੋਂ ਪਹਿਲਾਂ ਇੱਕ ਕਟੋਰੀ ਆਪਾਂ ਆਟੇ ਦੀ ਲਈ ਸੀ, ਇੱਕ ਹੀ ਆਪਾਂ ਜਿਹੜੀ ਹੈ ਵੇਸਣ ਦੀ ਲਵਾਂਗੇ। ਨਾਲ ਹੀ ਇਸ ਵਿੱਚ ਆਪਾਂ ਨਮਕ ਤੇ ਜੀਰਾ ਮਸਾਲਾ, ਧਨੀਆ ਪਾਊਡਰ, ਸਾਬਤ ਜੀਰਾ ਐਡ ਕਰਾਂਗੇ। ਅੱਧਾ ਛੋਟਾ ਚਮਚ ਇਸ ਦੇ ਵਿੱਚ ਆਪਾਂ ਜਿਹੜੀ ਹੈ ਲਾਲ ਮਿਰਚ ਪਾਈ ਹੈ। ਹੁਣ ਇਸ ਨੂੰ ਆਪਾਂ ਸਾਈਡ ਤੇ ਰੱਖਾਂਗੇ। ਤਾਂ ਇੱਕ ਪਿਆਜ਼ ਨੂੰ ਲੈ ਕੇ ਉਸ ਨੂੰ ਚੌਪਰ ਦੇ ਵਿੱਚ ਐਡ ਕਰਨ ਤੋਂ ਬਾਅਦ ਨਾਲ ਹੀ ਉਸੇ ਦੋ ਤੋਂ ਤਿੰਨ ਹਰੀਆਂ ਮਿਰਚਾਂ ਐਡ ਕਰਾਂਗੇ ਤੇ ਇਹਨਾਂ ਨੂੰ ਆਪਾਂ ਜਿਹੜਾ ਬਿਲਕੁਲ ਬਰੀਕ ਬਰੀਕ ਜਿਹੜਾ ਚੌਪ ਕਰ ਲਵਾਂਗੇ। ਨਾਲ ਹੀ ਇਸ ਦੇ ਆਪਾਂ ਹਰਾ ਧਨੀਆ ਵੀ ਜਿਹੜਾ ਉਹ ਐਡ ਕਰ ਦੇਵਾਂਗੇ। ਤੁਸੀਂ ਚਾਹੋ ਤਾਂ ਹਰਾ ਧਨੀਆ ਬਾਅਦ 'ਚ ਵੀ ਜਿਹੜਾ ਉਹ ਪਾ ਸਕਦੇ ਹੋ, ਪਰ ਮੈਂ ਜਿਹੜਾ ਇਹਨਾਂ ਨੂੰ ਨਾਲ ਹੀ ਗ੍ਰਾਈਂਡ ਕਰ ਰਹੀ ਹਾਂ। ਇਸ ਤਰੀਕੇ ਦੇ ਨਾਲ ਜਿੰਨਾ ਹੋ ਸਕੇ ਆਪਾਂ ਜਿਹੜਾ ਪਿਆਜ਼ ਆ ਉਹ ਚੌਪ ਕਰਾਂਗੇ। ਜੇ ਆਪਣਾ ਪਿਆਜ਼ ਮੋਟਾ ਰਹਿ ਜਾਊਗਾ ਤਾਂ ਉਹ ਆਪਣੀ ਰੋਟੀ ਨੂੰ ਜਿਹੜਾ ਫੜ ਦਊਗਾ। ਹੁਣ ਆਪਾਂ ਪੀਸਿਆ ਹੋਇਆ ਜਿਹੜਾ ਆਪਣਾ ਪਿਆਜ਼ ਸੀਗਾ, ਉਸ ਨੂੰ ਆਪਾਂ ਆਟੇ ਤੇ ਵੇਸਣ ਵਾਲੇ ਮਿਕਸਰ ਦੇ ਵਿੱਚ ਐਡ ਕਰ ਦਿੱਤਾ ਸੀ। ਸਾਰੇ ਮਿਕਸਰ ਨੂੰ ਪਹਿਲਾਂ ਆਪਾਂ ਹੱਥ ਦੇ ਨਾਲ ਇਸ ਤਰੀਕੇ ਨਾਲ ਮਲ ਲਵਾਂਗੇ। ਪਾਣੀ ਨਹੀਂ ਹਜੇ ਐਡ ਕਰਨਾ, ਪਹਿਲਾਂ ਇਸ ਨੂੰ ਸੁੱਕਾ ਹੀ ਸਾਰੀਆਂ ਚੀਜ਼ਾਂ ਨੂੰ ਆਪਾਂ ਆਪਸ ਵਿੱਚ ਮਿਕਸ ਕਰਾਂਗੇ। ਹੁਣ ਇਸ ਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਐਡ ਕਰਦੇ ਜਾਵਾਂਗੇ। ਇੱਕੋ ਦਮ ਬਹੁਤ ਜ਼ਿਆਦਾ ਪਾਣੀ ਇਸ ਦੇ ਵਿੱਚ ਆਪਾਂ ਐਡ ਨਹੀਂ ਕਰਨਾ। ਜਿੰਨਾ ਕੁ ਆਪਾਂ ਨੂੰ ਜ਼ਰੂਰਤ ਲੱਗੇ ਉਨਾ ਹੀ ਆਪਾਂ ਇਸ ਦੇ ਵਿੱਚ ਪਾਣੀ ਐਡ ਕਰਾਂਗੇ ਔਰ ਇਸ ਨੂੰ ਬਹੁਤ ਹੀ ਜ਼ਿਆਦਾ ਆਪਾਂ ਮਸਲ ਮਸਲ ਕੇ ਗੁੰਨਾਂਗੇ। ਜਿੰਨਾ ਆਪਾਂ ਇਸ ਨੂੰ ਸੌਫਟ ਗੁੰਨਾਂਗੇ, ਉਨੇ ਹੀ ਆਪਣੇ ਪਰੌਂਠੇ ਜਿਹੜੇ ਆ ਬਣ ਕੇ ਸੌਫਟ ਤਿਆਰ ਹੋਣਗੇ। ਇਸ ਤਰੀਕੇ ਦੇ ਨਾਲ ਹੀ ਆਪਾਂ ਇਸ ਨੂੰ ਸਾਡਾ ਗੁੰਨ ਕੇ ਇੱਕ ਡੋ ਦੇ ਵਾਂਗੂ ਤਿਆਰ ਕਰਾਂਗੇ। ਮੈਂ ਇਸ ਤਰੀਕੇ ਨਾਲ ਹੱਥ ਦੇ ਵਿੱਚ ਪਾ ਕੇ ਪਾਣੀ ਲੈ ਰਹੀ ਹਾਂ, ਕਿਉਂਕਿ ਕਈ ਵਾਰੀ ਆਪਾਂ ਉੱਦਾਂ ਪਾਣੀ ਐਡ ਕਰੀਏ ਤਾਂ ਕਈ ਵਾਰੀ ਜ਼ਿਆਦਾ ਐਡ ਹੋ ਜਾਂਦਾ। ਆਪਣੇ ਆਟੇ ਦਾ ਇੱਕ ਪੇੜਾ ਜਿਹਾ ਬਣ ਕੇ ਤਿਆਰ ਹੋ ਚੁੱਕਾ। ਹੁਣ ਜਿਹੜਾ ਆਪਾਂ ਇਸ ਨੂੰ ਦੋ ਤੋਂ ਤਿੰਨ ਮਿੰਟ ਵਾਸਤੇ ਰੈਸਟ ਦਿੱਤੀ ਸੀ, ਦੋ ਤੋਂ ਤਿੰਨ ਮਿੰਟ ਬਾਅਦ ਇਸ ਤਰੀਕੇ ਨਾਲ ਆਪਾਂ ਇਸ ਨੂੰ ਮੁੱਕੀਆਂ ਦੇ ਕੇ ਮਸਲ ਮਸਲ ਕੇ ਗੁੰਨ ਲਵਾਂਗੇ। ਹੁਣ ਲਾਸਟ 'ਤੇ ਆਪਾਂ ਇਸ ਦੇ ਵਿੱਚ ਜਿਹੜਾ ਇੱਕ ਵੱਡਾ ਚਮਚ ਆਇਲ ਦਾ ਐਡ ਕੀਤਾ ਸੀ। ਆਇਲ ਦੇ ਨਾਲ ਇਹ ਬਹੁਤ ਜ਼ਿਆਦਾ ਜਿਹੜਾ ਸੌਫਟ ਹੋ ਗਿਆ, ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਇਹ ਜਿਹੜਾ ਸੌਫਟ ਹੋ ਚੁੱਕਾ। ਇੰਨਾ ਹੀ ਆਪਣਾ ਆਟਾ ਜਿਹੜਾ ਸੌਫਟ ਹੋਣਾ ਚਾਹੀਦਾ, ਬਿਲਕੁਲ ਆਪਾਂ ਇਸ ਨੂੰ ਸਖਤ ਨਹੀਂ ਕਰਨਾ।
ਆਲਮੋਸਟ ਆਪਣਾ ਜਿਹੜਾ ਆਟਾ ਗੁੱਝ ਕੇ ਤਿਆਰ ਆ। ਹੁਣ ਆਪਾਂ ਜਿਹੜਾ ਇਸ ਦੀ ਰੋਟੀ ਬਣਾਵਾਂਗੇ। ਤੁਸੀਂ ਚਾਹੋ ਤਾਂ ਇਸ ਨੂੰ ਕੋਈ ਵੀ ਸ਼ੇਪ ਦੇ ਸਕਦੇ ਹੋ, ਪਰੌਂਠੇ ਦੀ, ਰੋਟੀ ਦੀ, ਚਾਹੇ ਟਰਾਇੰਗਲ ਸ਼ੇਪ 'ਚ, ਕਿਵੇਂ ਵੀ ਤੁਹਾਡਾ ਦਿਲ ਕਰੇ ਉਹਨੂੰ ਉਸ ਤਰੀਕੇ ਨਾਲ ਤੁਸੀਂ ਸ਼ੇਪ ਦੇ ਸਕਦੇ ਹੋ। ਹੁਣ ਆਪਾਂ ਇਸੇ ਪੇੜੇ ਬਣਾ ਕੇ ਇਸ ਦੀ ਜਿਹੜੀ ਆ ਗੋਲ ਗੋਲ ਰੋਟੀ ਬਣਾ ਲਵਾਂਗੇ ਇਸ ਤਰੀਕੇ ਦੇ ਨਾਲ। ਤੁਸੀਂ ਦੇਖ ਸਕਦੇ ਹੋ ਆਪਣਾ ਆਟਾ ਕਿੰਨਾ ਜ਼ਿਆਦਾ ਸੌਫਟ ਸੀਗਾ ਔਰ ਉਹਦੀ ਰੋਟੀ ਕਿੰਨੀ ਜ਼ਿਆਦਾ ਜਿਹੜੀ ਆ ਸੌਫਟ ਬਣ ਰਹੀ ਆ। ਹੁਣ ਇਸ ਦੇ ਉੱਪਰ ਆਪਾਂ ਥੋੜ੍ਹਾ ਜਿਹਾ ਜਿਹੜਾ ਬਟਰ ਐਡ ਕੀਤਾ। ਬਟਰ ਐਡ ਤੋਂ ਕਰਨ ਤੋਂ ਬਾਅਦ ਆਪਾਂ ਇਸ ਨੂੰ ਸੈਂਟਰ 'ਚੋਂ ਕੱਟ ਲਗਾਵਾਂਗੇ ਤੇ ਇਸ ਨੂੰ ਲੱਛੇ ਪਰੌਂਠੇ ਦੀ ਆਪਾਂ ਸ਼ੇਪ ਦੇਵਾਂਗੇ। ਇਸ ਤਰੀਕੇ ਨਾਲ ਬਣਾਵਾਂਗੇ ਤਾਂ ਆਪਣਾ ਜਿਹੜਾ ਪਰੌਂਠਾ ਹੈ ਬਹੁਤ ਵਧੀਆ ਸ਼ੇਪ ਦੇ ਵਿੱਚ ਆਉਂਦਾ ਹੈ ਔਰ ਇਸ ਦੇ ਅੰਦਰ ਵੀ ਇਸ ਤਰੀਕੇ ਨਾਲ ਘਿਓ ਲੱਗ ਜਾਂਦਾ ਔਰ ਬਹੁਤ ਵਧੀਆ ਜਿਹੜੀ ਹੈ ਕ੍ਰਿਸਪੀਪਨ ਔਰ ਸੌਫਟਨੈਸ ਦਾ ਜਿਹੜਾ ਟੇਸਟ ਹੁੰਦਾ ਹੈ। ਤੁਸੀਂ ਦੇਖ ਸਕਦੇ ਹੋ ਆਪਣੇ ਜਿਹੜੇ ਪਰੌਂਠੇ ਦੇ ਵਿੱਚ ਜਿਹੜੇ ਨੇ ਗੋਲ ਗੋਲ ਲੱਛੇ ਬਣਨੇ ਬਿਲਕੁਲ ਰੈਡੀ ਆ। ਹੁਣ ਇਸ ਨੂੰ ਆਪਾਂ ਜਿਹੜਾ ਵੇਲ ਲਵਾਂਗੇ। ਦੂਸਰੀ ਸਾਈਡ 'ਤੇ ਆਪਾਂ ਜਿਹੜਾ ਆਪਣਾ ਤਵਾ ਹੈ ਉਸ ਨੂੰ ਗਰਮ ਕਰਨਾ ਰੱਖ ਦਿੱਤਾ ਹੈ। ਤਵਾ ਆਪਾਂ ਬਹੁਤ ਜ਼ਿਆਦਾ ਗਰਮ ਨਹੀਂ ਕਰਨਾ, ਇਹਨੂੰ ਮੀਡੀਅਮ ਜਿਹੀ ਫਲੇਮ 'ਤੇ ਆਪਾਂ ਇਹਨੂੰ ਪਕਾ ਕੇ ਰੈਡੀ ਕਰਾਂਗੇ। ਤੁਸੀਂ ਦੇਖ ਸਕਦੇ ਹੋ ਆਪਣਾ ਪਰੌਂਠਾ ਵੇਲ ਕੇ ਬਿਲਕੁਲ ਤਿਆਰ ਆ। ਹੁਣ ਆਪਾਂ ਜਿਹੜਾ ਇਸ ਨੂੰ ਸੇਕ ਲਵਾਂਗੇ। ਹੁਣ ਮੈਂ ਤੁਹਾਨੂੰ ਜਿਹੜਾ ਦੂਸਰੇ ਤਰੀਕੇ ਨਾਲ ਵੀ ਇੱਕ ਲੱਛਾ ਪਰੌਂਠਾ ਬਣਾਉਣਾ ਸਿਖਾਵਾਂਗੀ। ਤੁਹਾਨੂੰ ਜਿਹੜਾ ਵੀ ਤਰੀਕਾ ਈਜ਼ੀ ਲੱਗੇ ਤੁਸੀਂ ਉਸ ਤਰੀਕੇ ਦੇ ਨਾਲ ਜਿਹੜਾ ਪਰੌਂਠਾ ਰੈਡੀ ਕਰ ਸਕਦੇ ਹੋ। ਹੁਣ ਪਹਿਲਾਂ ਆਪਾਂ ਰੋਟੀ ਨੂੰ ਵੇਲ ਲਿਆ ਸੀਗਾ ਤੇ ਇਸ ਦੇ ਵਿੱਚ ਲੰਬੇ ਲੰਬੇ ਆਪਾਂ ਇਸ ਤਰੀਕੇ ਨਾਲ ਕੱਟ ਲਗਾ ਲਵਾਂਗੇ। ਕੱਟ ਬਹੁਤ ਜ਼ਿਆਦਾ ਬਰੀਕ ਨਹੀਂ ਕਰਨੇ, ਮੋਟੇ ਹੀ ਰੱਖਣੇ ਨੇ।
ਹੁਣ ਇਸ ਤਰੀਕੇ ਨਾਲ ਇੱਕ ਦੇ ਇੱਕ ਉੱਪਰ ਕੱਟ ਨੂੰ ਰੱਖ ਕੇ ਆਪਾਂ ਫੋਲਡ ਕਰਦੇ ਜਾਵਾਂਗੇ। ਪਹਿਲਾਂ ਆਪਾਂ ਦੋਵੇਂ ਪਰੌਂਠਿਆਂ ਨੂੰ ਵੇਲ ਲਵਾਂਗੇ, ਫਿਰ ਇਹਨਾਂ ਨੂੰ ਇਕੱਠਾ ਹੀ ਸੇਕਾਂਗੇ। ਤੁਹਾਨੂੰ ਜਿਹੜਾ ਵੀ ਆਈਡੀਆ ਈਜ਼ੀ ਲੱਗੇ, ਤੁਸੀਂ ਉਸ ਤਰੀਕੇ ਨਾਲ ਇਸ ਨੂੰ ਬਣਾ ਸਕਦੇ ਹੋ। ਹੁਣ ਇਸ ਨੂੰ ਇਸ ਤਰੀਕੇ ਨਾਲ ਆਪਾਂ ਕੱਟ ਲਗਾ ਕੇ ਸੈੱਟ ਕਰ ਲਵਾਂਗੇ ਤੇ ਹੁਣ ਆਪਾਂ ਇਸ ਨੂੰ ਵੇਲ ਲਵਾਂਗੇ ਦੁਬਾਰਾ ਤੋਂ ਫਿਰ। ਦੋਵੇਂ ਤਰੀਕੇ ਨਾਲ ਆਪਣੇ ਜਿਹੜੇ ਲੱਛੇ ਪਰੌਂਠੇ ਬਣ ਕੇ ਤਿਆਰ ਹੈ। ਤੁਹਾਨੂੰ ਜਿਹੜਾ ਵੀ ਤਰੀਕਾ ਸਹੀ ਲੱਗੇ ਔਰ ਸੌਖਾ ਲੱਗੇ, ਤੁਸੀਂ ਉਸ ਤਰੀਕੇ ਨਾਲ ਹੀ ਪਰੌਂਠਾ ਬਣਾ ਕੇ ਤਿਆਰ ਕਰ ਸਕਦੇ ਹੋ। ਦੂਸਰੀ ਸਾਈਡ 'ਤੇ ਆਪਣਾ ਤਵਾ ਵੀ ਬਿਲਕੁਲ ਗਰਮ ਹੋ ਚੁੱਕਾ ਹੈ। ਹੁਣ ਆਪਾਂ ਆਪਣੇ ਪਰੌਂਠੇ ਨੂੰ ਜਿਹੜਾ ਉਹ ਸੇਕ ਲਵਾਂਗੇ। ਆਪਾਂ ਇਸ ਨੂੰ ਕਾਹਲੀ ਨਹੀਂ ਕਰਨੀ, ਇੱਕ ਸਾਈਡ ਤੋਂ ਇਸ ਤਰੀਕੇ ਨਾਲ ਪਹਿਲਾਂ ਆਪਾਂ ਪੱਕਣ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਇੱਕ ਸਾਈਡ ਇਹਦੀ ਜਿਹੜੀ ਬਿਲਕੁਲ ਪੱਕ ਚੁੱਕੀ ਹੈ, ਜਿੰਨੀ ਕੁ ਆਪਾਂ ਨੂੰ ਜ਼ਰੂਰਤ ਸੀਗੀ। ਹੁਣ ਇਸ ਨੂੰ ਆਪਾਂ ਉੱਪਰ ਆਇਲ ਲਗਾਵਾਂਗੇ। ਆਇਲ ਲਗਾ ਕੇ ਫਿਰ ਆਪਾਂ ਇਸ ਨੂੰ ਇਸ ਸਾਈਡ ਤੋਂ ਸੇਕਾਂਗੇ। ਦੂਸਰੀ ਸਾਈਡ ਵੀ ਆਪਣੀ ਨਾਰਮਲ ਜਿਹੀ ਪੱਕ ਕੇ ਤਿਆਰ ਹੈ। ਇਸ ਨੂੰ ਵੀ ਆਪਾਂ ਹੁਣ ਜਿਹੜਾ ਦੇਸੀ ਘਿਓ ਲਗਾਇਆ ਹੈ। ਤੁਸੀਂ ਚਾਹੋ ਤਾਂ ਆਇਲ, ਸਰ੍ਹੋਂ ਦਾ ਤੇਲ ਜਾਂ ਕੁਛ ਵੀ ਲਗਾ ਸਕਦੇ ਹੋ। ਰਿਫਾਇੰਡ ਆਇਲ, ਸਰ੍ਹੋਂ ਦਾ ਤੇਲ, ਤੁਸੀਂ ਤੁਹਾਡਾ ਜੋ ਦਿਲ ਕਰੇ ਤੁਸੀਂ ਲਗਾ ਲਓ। ਹੁਣ ਇਸ ਨੂੰ ਆਪਾਂ ਜਿਹੜੀ ਫਿਰ ਦੂਸਰੀ ਸਾਈਡ ਤੋਂ ਪਕਾਵਾਂਗੇ। ਤੁਸੀਂ ਦੇਖ ਸਕਦੇ ਹੋ ਪਰੌਂਠਾ ਜਿਹੜਾ ਕਿੰਨਾ ਵਧੀਆ ਬਣ ਰਿਹਾ ਔਰ ਦੇਖਣ 'ਚ ਹੀ ਕਿੰਨਾ ਵਧੀਆ ਲੱਗ ਰਿਹਾ। ਜਿੰਨਾ ਹੀ ਵਧੀਆ ਦੇਖਣ ਨੂੰ ਲੱਗ ਰਿਹਾ, ਉਨਾ ਹੀ ਇਹ ਬਣਾਉਣ ਦੇ ਵਿੱਚ ਵੀ ਸੌਖਾ ਹੈ ਔਰ ਉਨਾ ਹੀ ਜ਼ਿਆਦਾ ਇਹ ਸਵਾਦ ਬਣਦਾ ਹੈ।